ਭਾਈ ਅੰਮ੍ਰਿਤਪਾਲ ਸਿੰਘ ਖਡੂਰ ਸਾਹਿਬ ਤੋਂ ਆਜ਼ਾਦ ਚੋਣ ਲੜ ਰਹੇ ਨੇ ਤੇ ਉੱਥੇ ਹੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਵੱਲੋਂ ਆਪਣਾ ਉਮੀਦਵਾਰ ਹਰਪਾਲ ਸਿੰਘ ਬਲੇਰ ਨੂੰ ਵਾਪਸ ਨਾ ਲਿਆ ਗਿਆ ਤੇ ਜਿਸ ਤੋਂ ਬਾਅਦ ਹੁਣ ਜਿਹੜਾ ਕਿ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਜਿਹੜੇ ਕਿ ਪ੍ਰੋਫੈਸਰ ਮਹਿੰਦਰਪਾਲ ਸਿੰਘ ਦੇ ਵੱਲੋਂ ਬਿਆਨ ਦੇ ਕੇ ਹੁਣ ਅਕਾਲੀ ਦਲ ਦੇ ਉੱਤੇ ਤਿੱਖੇ ਨਿਸ਼ਾਨੇ ਵੀ ਸਾਧੇ ਨੇ ਤੇ ਉਹਨਾਂ ਨੇ ਕਿਹਾ ਹੈ ਕਿ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਯਾਨੀ ਕਿ ਸਿਮਰਨਜੀਤ ਸਿੰਘ ਮਾਨ ਜੋ ਕਿ ਸਿੱਖ ਕੌਮ ਦੇ ਨਾਲ ਨੇ ਤੇ ਪਹਿਲਾਂ ਵੀ ਉੱਨੀ ਸੌ ਚੁਰਾਸੀ ਦੇ ਵਿੱਚ ਜੋ ਸਾਡੇ ਨਾਲ ਇਤਿਹਾਸ ਦੇ ਵਿੱਚ ਵਾਪਰਿਆ ਹੈ ਉਹ ਅੱਜ ਤੱਕ ਸਿੱਖ ਕੌਮ ਨਹੀਂ ਭੁੱਲ ਸਕੀ ਤੇ ਉਸੇ ਤਰ੍ਹਾਂ ਹੁਣ ਫਿਰ ਤੋਂ ਜਿਹੜਾ ਕਿ ਸਿੱਖ ਜਥੇਬੰਦੀਆਂ ਦੇ ਨਾਲ ਸਰਕਾਰਾਂ ਧੱਕੇਸ਼ਾਹੀ ਕਰਦੀਆਂ ਹੋਈਆਂ ਦਿਖਾਈ ਦੇ ਰਹੀਆਂ ਨੇ। ਤੇ ਜੇਕਰ ਭਾਈ ਅੰਮ੍ਰਿਤਪਾਲ ਸਿੰਘ ਨੂੰ ਜਿਹੜਾ ਕਿ ਸ਼੍ਰੀ ਖਡੂਰ ਸਾਹਿਬ ਤੋਂ ਹੁਣ ਆਜ਼ਾਦ ਚੋਣ ਦੇ ਲਈ ਲੜਨ ਦੇ ਲਈ ਹਰਪਾਲ ਸਿੰਘ ਬਲੇਰ ਆਪ ਅੱਗੇ ਆ ਰਹੇ ਨੇ, ਤਾਂ ਉੱਥੇ ਹੀ ਹੁਣ ਅਕਾਲੀ ਦਲ ਨੇ ਆਪਣੀਆਂ ਚਾਲਾਂ ਚੱਲਣੀਆਂ ਸ਼ੁਰੂ ਕਰ ਦਿੱਤੀਆਂ ਨੇ ਤੇ ਜਿਸ ਤੋਂ ਬਾਅਦ ਹੁਣ ਬਾਦਲ ਪਰਿਵਾਰ ਦੇ ਉੱਤੇ ਤਿੱਖੇ ਨਿਸ਼ਾਨੇ ਜਿਹੜੇ ਕਿ ਪ੍ਰੋਫੈਸਰ ਮਹਿੰਦਰਪਾਲ ਸਿੰਘ ਦੇ ਵੱਲੋਂ ਸਾਧੇ ਜਾ ਰਹੇ ਨੇ। ਤੇ ਉੱਥੇ ਹੀ ਉਹਨਾਂ ਨੇ ਕਿਹਾ ਹੈ ਕਿ ਜੇਕਰ ਅੰਮ੍ਰਿਤਪਾਲ ਨੂੰ ਲੈ ਕੇ ਬਾਦਲਾਂ ਨੇ ਬੇਸ਼ੱਕ ਨਵੀਂ ਚਾਲ ਚੱਲ ਲਈ ਹੈ ਤਾਂ ਕੌਮ ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ ਹੈ ਤੇ ਅਸੀਂ ਉਹਨਾਂ ਨੂੰ ਜਿਤਾ ਕੇ ਜ਼ਰੂਰ ਭੇਜਾਂਗੇ। ਤੇ ਜਿਸ ਤੋਂ ਬਾਅਦ ਤਿੱਖੇ ਨਿਸ਼ਾਨੇ ਜਿਹੜੇ ਕਿ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਵੱਲੋਂ ਸਾਧੇ ਜਾ ਰਹੇ ਨੇ। ਤੇ ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਆ ਪ੍ਰੋਫੈਸਰ ਮਹਿੰਦਰਪਾਲ ਸਿੰਘ ਦਾ ਹੋਰ ਕੀ ਕਹਿਣਾ ਹੈ।
ਆ ਵਲਟੋਹਾ ਖੜਾ ਹੈ ਭਾਈ ਅੰਮ੍ਰਿਤਪਾਲ ਸਿੰਘ ਦੇ ਖਿਲਾਫ। ਜੇ ਹੁਣ ਵੀ ਸਾਨੂੰ ਇਹ ਨਾ ਲੱਗੇ ਪਤਾ, ਫਿਰ ਤਾਂ ਦੇਖੋ ਆਉਣ ਵਾਲਾ ਸਮਾਂ ਕਹੂਗਾ ਕਿ ਸਾਡੇ ਬਾਬੇ ਮੂਰਖ ਸੀ ਕਿ ਇੱਕ ਧਿਰ ਅਸੀਂ ਆਪਣਾ ਹਰਪਾਲ ਸਿੰਘ ਬਲੇਰ ਖੜਾ ਕੇ ਵਾਪਸ ਲੈ ਲਿਆ ਕਿ ਨਹੀਂ, ਹੁਣ ਭਾਈ ਅੰਮ੍ਰਿਤਪਾਲ ਸਿੰਘ ਖੜ ਗਏ। ਇਸੇ ਖਡੂਰ ਸਾਹਿਬ ਨੇ ਕਦੇ ਸਰਦਾਰ ਸਿਮਰਨਜੀਤ ਸਿੰਘ ਮਾਨ ਨੂੰ ਉੱਨੀ ਸੌ ਉਨਾਨਵੇਂ ਚ ਜਿਤਾਇਆ ਸੀ। ਉਹੀ ਖਡੂਰ ਸਾਹਿਬ ਅੱਜ ਦੱਸੂਗਾ ਕਿ ਅੰਮ੍ਰਿਤਪਾਲ ਸਿੰਘ ਨਾਲ ਜੇ ਤੁਸੀਂ ਧੱਕਾ ਕਰੋਗੇ, ਕੌਮ ਉਹਦੇ ਨਾਲ ਖੜੀ ਹੈ। ਪਰ ਉਹਦੇ ਵਿੱਚ ਖਰਾਬੀ ਕੌਣ ਕਰ ਰਹੇ ਨੇ? ਉਹੀ ਬਾਦਲ ਦਲ, ਜਿਹਦੀ ਮੈਂ ਤੁਹਾਨੂੰ ਅਠੱਤਰ ਦੀ ਗੱਲ ਸੁਣਾਈ ਹੈ, ਜਿਹਦੀ ਮੈਂ ਦੋ ਹਜ਼ਾਰ ਪੰਦਰਾਂ ਦੀ ਗੱਲ ਸੁਣਾਈ ਹੈ। ਇਹ ਸਾਰੀਆਂ ਗੱਲਾਂ ਹੋਰ ਬਹੁਤ ਨੇ, ਸਮਾਂ ਵੀ ਲੱਗਦਾ ਹੈ, ਪਰ ਆਪਾਂ ਚਾਹੁੰਦੇ ਹਾਂ ਜਿੰਨੇ ਕੁ ਵੱਧ ਤੋਂ ਵੱਧ ਲੋਕਾਂ ਨੂੰ ਇਸ ਥੋੜ੍ਹੇ ਸਮੇਂ ਦੇ ਵਿੱਚ ਥੋੜ੍ਹੇ ਸੋਰਸਸ ਦੇ ਰਾਹੀਂ ਮਿਲ ਸਕੀਏ। ਤੁਹਾਨੂੰ ਮੈਂ ਬੇਨਤੀ ਕਰਦਾ ਕਿ ਸਾਡੀ ਗੱਲ ਅੱਗੇ ਪਹੁੰਚਾਉਣ ਦਾ ਬੀੜਾ ਤੁਸੀਂ ਵੀ ਚੁੱਕੋ। ਬੇਸ਼ੱਕ ਫੋਨ ਕਰੋ, ਬੇਸ਼ੱਕ ਮਿਲ ਕੇ ਬੈਠ ਕੇ ਜਿੱਥੇ ਤੱਕ ਤੁਸੀਂ ਆਰਾਮ ਨਾਲ ਜਾ ਸਕਦੇ ਹੋ ਉੱਥੇ ਜਾਓ ਤੇ ਦੱਸੋ ਕਿ ਅਸਲੀਅਤ ਕੀ ਹੈ। ਕਾਗਜ਼ ਇਹਨਾਂ ਨੂੰ ਦਿਓ ਜੀ ਜਿਹੜੇ ਆਪਾਂ ਨੇ ਲਿਖੇ ਨੇ, ਉਹ ਪੜ੍ਹ ਕੇ ਤੇ ਤੁਸੀਂ ਸਾਰੀਆਂ ਗੱਲਾਂ ਨਾਲ ਸਹਿਮਤ ਹੋਵੋਗੇ, ਇਹ ਮੇਰਾ ਵਿਸ਼ਵਾਸ ਹੈ। ਆ ਵਲਟੋਹਾ ਖੜਾ ਹੈ ਭਾਈ ਅੰਮ੍ਰਿਤਪਾਲ ਸਿੰਘ ਦੇ ਖਿਲਾਫ। ਜੇ ਹੁਣ ਵੀ ਸਾਨੂੰ ਇਹ ਨਾ ਲੱਗੇ ਪਤਾ, ਫਿਰ ਤਾਂ ਦੇਖੋ ਆਉਣ ਵਾਲਾ ਸਮਾਂ ਕਹੂਗਾ ਕਿ ਸਾਡੇ ਬਾਬੇ ਮੂਰਖ ਸੀ ਕਿ ਇੱਕ ਧਿਰ ਅਸੀਂ ਆਪਣਾ ਹਰਪਾਲ ਸਿੰਘ ਬਲੇਰ ਖੜਾ ਕੇ ਵਾਪਸ ਲੈ ਲਿਆ ਕਿ ਨਹੀਂ, ਹੁਣ ਭਾਈ ਅੰਮ੍ਰਿਤਪਾਲ ਸਿੰਘ ਖੜ ਗਏ। ਇਸੇ ਖਡੂਰ ਸਾਹਿਬ ਨੇ ਕਦੇ ਸਰਦਾਰ ਸਿਮਰਨਜੀਤ ਸਿੰਘ ਮਾਨ ਨੂੰ ਉੱਨੀ ਸੌ ਉਨਾਨਵੇਂ ਚ ਜਿਤਾਇਆ ਸੀ। ਉਹੀ ਖਡੂਰ ਸਾਹਿਬ ਅੱਜ ਦੱਸੂਗਾ ਕਿ ਅੰਮ੍ਰਿਤਪਾਲ ਸਿੰਘ ਨਾਲ ਜੇ ਤੁਸੀਂ ਧੱਕਾ ਕਰੋਗੇ, ਕੌਮ ਉਹਦੇ ਨਾਲ ਖੜੀ ਹੈ। ਪਰ ਉਹਦੇ ਵਿੱਚ ਖਰਾਬੀ ਕੌਣ ਕਰ ਰਹੇ ਨੇ? ਉਹੀ ਬਾਦਲ ਦਲ, ਜਿਹਦੀ ਮੈਂ ਤੁਹਾਨੂੰ ਅਠੱਤਰ ਦੀ ਗੱਲ ਸੁਣਾਈ ਹੈ, ਜਿਹਦੀ ਮੈਂ ਦੋ ਹਜ਼ਾਰ ਪੰਦਰਾਂ ਦੀ ਗੱਲ ਸੁਣਾਈ ਹੈ। ਇਹ ਸਾਰੀਆਂ ਗੱਲਾਂ ਹੋਰ ਬਹੁਤ ਨੇ, ਸਮਾਂ ਵੀ ਲੱਗਦਾ ਹੈ, ਪਰ ਆਪਾਂ ਚਾਹੁੰਦੇ ਹਾਂ ਜਿੰਨੇ ਕੁ ਵੱਧ ਤੋਂ ਵੱਧ ਲੋਕਾਂ ਨੂੰ ਇਸ ਥੋੜ੍ਹੇ ਸਮੇਂ ਦੇ ਵਿੱਚ ਥੋੜ੍ਹੇ ਸੋਰਸਸ ਦੇ ਰਾਹੀਂ ਮਿਲ ਸਕੀਏ। ਤੁਹਾਨੂੰ ਮੈਂ ਬੇਨਤੀ ਕਰਦਾ ਕਿ ਸਾਡੀ ਗੱਲ ਅੱਗੇ ਪਹੁੰਚਾਉਣ ਦਾ ਬੀੜਾ ਤੁਸੀਂ ਵੀ ਚੁੱਕੋ। ਬੇਸ਼ੱਕ ਫੋਨ ਕਰੋ, ਬੇਸ਼ੱਕ ਮਿਲ ਕੇ ਬੈਠ ਕੇ ਜਿੱਥੇ ਤੱਕ ਤੁਸੀਂ ਆਰਾਮ ਨਾਲ ਜਾ ਸਕਦੇ ਹੋ ਉੱਥੇ ਜਾਓ ਤੇ ਦੱਸੋ ਕਿ ਅਸਲੀਅਤ ਕੀ ਹੈ। ਕਾਗਜ਼ ਇਹਨਾਂ ਨੂੰ ਦਿਓ ਜੀ ਜਿਹੜੇ ਆਪਾਂ ਨੇ ਲਿਖੇ ਨੇ, ਉਹ ਪੜ੍ਹ ਕੇ ਤੇ ਤੁਸੀਂ ਸਾਰੀਆਂ ਗੱਲਾਂ ਨਾਲ ਸਹਿਮਤ ਹੋਵੋਗੇ, ਇਹ ਮੇਰਾ ਵਿਸ਼ਵਾਸ ਹੈ।